ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਆਸ ਕਰਦਾ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਜਿਵੇਂ ਤੁਸੀਂ ਜਾਣਦੇ ਹੋ ਸਾਰੇ ਕਿ ਮੈਂ ਸਾਈਪਰਸ ਦੇ ਵਿੱਚ ਹਾਂ ਤੇ ਇੱਥੇ ਕੰਮਕਾਰ ਮੈਨੂੰ ਮਿਲ ਗਿਆ, ਮੈਂ ਸਟੂਡੈਂਟ ਆਇਆ ਹੋਇਆ, ਜਿਵੇਂ ਤੁਸੀਂ ਪਹਿਲਾਂ ਵੀਡੀਓਜ਼ ਦੇ ਵਿੱਚ ਵੇਖਿਆ। ਅੱਜ ਸ਼ਨੀਵਾਰ ਹੈ ਤੇ ਸ਼ਨੀਵਾਰ ਨੂੰ ਸਾਨੂੰ ਕੰਮ ਤੋਂ ਛੁੱਟੀ ਹੁੰਦੀ ਆ। ਵੈਸੇ ਤਾਂ ਮਾਲਕ ਸ਼ਨੀਵਾਰ ਨੂੰ ਵੀ ਬੁਲਾ ਲੈਂਦਾ ਕੰਮ ਤੇ, ਪਰ ਛੁੱਟੀ ਸੀਗੀ ਤੇ ਮੈਂ ਸੋਚਿਆ ਚਲੋ ਵੀ ਗੁਰਦੁਆਰੇ ਜਾਇਆ ਜਾਵੇ, ਕਿਉਂਕਿ ਪਹਿਲਾਂ ਮੈਂ ਗੁਰਦੁਆਰੇ ਚੱਲ ਜਾਂਦਾ ਸੀ ਤੇ ਹੁਣ ਗੁਰਦੁਆਰੇ ਵੀ ਨਹੀਂ ਜਾਇਆ ਗਿਆ ਮੈਥੋਂ। ਤੇ ਉੱਥੇ ਬਾਬਾ ਜੀ ਦੇ ਨਾਲ ਮੈਂ ਗੱਲ ਕੀਤੀ, ਮੈਂ ਕਿਹਾ ਬਾਬਾ ਜੀ ਮੈਨੂੰ ਕਥਾ ਦਾ ਟਾਈਮ ਦਿਓ ਹਨਾ। ਤੇ ਉਹ ਬਾਬਾ ਜੀ ਬਹੁਤ ਪਿਆਰੇ ਨੇ, ਗ੍ਰੰਥੀ ਸਿੰਘ ਬਹੁਤ ਜ਼ਿਆਦਾ ਨਾਈਸ ਪਰਸਨ ਨੇ। ਤੇ ਮੈਨੂੰ ਕਹਿੰਦੇ ਤੁਸੀਂ ਆ ਜਾਓ ਮਾਲਕੋ, ਜਦੋਂ ਮਰਜ਼ੀ ਆਓ ਤੇ ਸਮਾਂ ਤੁਹਾਡਾ ਹੀ ਹੈ। ਤੇ ਮੈਨੂੰ ਚੰਗਾ ਲੱਗਾ, ਫਿਰ ਮੈਂ ਹੁਣ ਤਿਆਰ ਹੋ ਗਿਆ। ਹੁਣ ਸੱਤ ਕੁ ਵਜੇ ਸੀਗੇ ਸਾਈਪਰਸ ਦੇ, ਸ਼ਾਮ ਦੇ ਸੱਤ ਵੱਜ ਕੇ ਪੰਦਰਾਂ ਵੀਹ ਮਿੰਟ ਹੋਏ ਨੇ। ਤੇ ਚੰਗੀ ਕਿੰਨੀ ਚੰਗੀ ਗੱਲ ਹੁੰਦੀ ਹੈ ਵੀ ਜਦੋਂ ਆਪਾਂ ਖੁਦ ਆਪਾਂ ਸੱਚ ਦਾ ਸਾਥ ਦਿੰਦੇ ਹਾਂ ਤੇ ਨਾਲ ਆਪਾਂ ਨੂੰ ਹੋਰ ਵੀ ਪਿਆਰ ਕਰਨ ਵਾਲੇ ਵੀਰ ਮਿਲ ਜਾਂਦੇ ਆ। ਸ਼ਾਮ ਦਾ ਟਾਈਮ ਸੀ, ਵੈਸੇ ਤਾਂ ਬੱਸਾਂ ਜਾਂਦੀਆਂ, ਪਰ ਬੱਸਾਂ ਦਾ ਟਾਈਮ ਥੋੜ੍ਹਾ ਜਿਹਾ ਸ਼ਨੀਵਾਰ ਤੇ ਐਤਵਾਰ ਨੂੰ ਥੋੜ੍ਹਾ ਘੱਟ ਹੁੰਦਾ। ਤੇ ਮੈਂ ਇੱਕ ਵੀਰ ਨੂੰ ਫੋਨ ਕੀਤਾ ਤੇ ਮੈਂ ਕਿਹਾ ਵੀ ਵੀਰ ਮੈਨੂੰ ਛੱਡ ਕੇ ਆ, ਤੇ ਉਹ ਵੀਰ ਚਲੋ ਟਾਈਮ ਕੱਢ ਕੇ ਕਹਿੰਦਾ ਕੋਈ ਗੱਲ ਨਹੀਂ, ਮੈਂ ਕਿਹਾ ਕਹਿੰਦਾ ਤੁਹਾਨੂੰ ਮੈਂ ਛੱਡ ਆਉਂਦਾ। ਤੇ ਗੁਰਦੁਆਰੇ ਜਾਣਾ ਮੇਰੇ ਲਈ ਤਾਂ ਜ਼ਰੂਰੀ ਕਿਉਂਕਿ ਜਿਹੜੇ ਪ੍ਰੋਫੈਸ਼ਨ ਦੇ ਵਿੱਚ ਤੁਸੀਂ ਲਗਾਤਾਰ ਹੈ ਨਾ ਰਹੇ ਹੋਵੋ ਪੰਜ ਛੇ ਸੱਤ ਸਾਲ, ਤੇ ਉਹ ਇਹ ਨਹੀਂ ਕਿ ਤੁਹਾਡੇ ਕੰਮ ਸੀ ਉਹ ਕੰਮ ਦਾ ਕਰਕੇ ਤੁਹਾਨੂੰ ਖੁਸ਼ੀ ਮਿਲਦੀ ਹੈ ਜਾਂ ਸਿਰਫ। ਉਹ ਵੀਰ ਦਾ ਮੈਨੂੰ ਫੋਨ ਆ ਗਿਆ, ਕਹਿੰਦਾ ਵੀ ਮੈਂ ਆ ਰਿਹਾ। ਤੇ ਉਹਨੂੰ ਮੈਂ ਫੋਨ ਕੀਤਾ, ਮੈਂ ਕਿਹਾ ਵੀਰੇ ਮੈਨੂੰ ਛੱਡ ਗਿਆ, ਤੇ ਹੁਣ ਮੈਨੂੰ ਕਹਿੰਦਾ ਮੈਂ ਆ ਰਿਹਾ। ਤੇ ਹੁਣ ਚਲੋ ਚੱਲਦਾ ਮੈਂ ਜਾਨਾ ਤੇ ਕਥਾ ਕਰਾਂਗੇ ਕੱਲ੍ਹ। ਤੁਸੀਂ ਫਿਰ ਕਥਾ ਵਾਲੀ ਵੀਡੀਓ ਵੀ ਅਪਲੋਡ ਕਰੂੰਗਾ ਮੈਂ। ਤੇ ਬੈਗ ਮੈਂ ਆਪਣਾ ਲੈ ਲਿਆ, ਇਹ 'ਚ ਮੈਂ ਕੁੜਤਾ ਪਜਾਮਾ ਪਾ ਲਿਆ ਆਪਣਾ, ਤੇ ਉਹ ਵੀ ਤੁਸੀਂ ਸੁਣਿਓ ਜ਼ਰੂਰ ਹਨਾ, ਹੌਸਲਾ ਦਿਓ। ਨਾਲੇ ਕਾਫੀ ਦਿਨ ਹੋ ਗਏ ਸੀਗੇ ਮੈਂ ਕੋਈ ਵੀਡੀਓ ਨਹੀਂ ਸੀ ਬਣਾਈ YouTube 'ਤੇ। ਮੈਂ ਸੋਚ ਰਿਹਾ ਸੀਗਾ ਕਿ ਕੋਈ ਨਾ ਕੋਈ ਵੀਡੀਓ ਰੈਡੀ ਕਰ ਲਈਏ, ਤੇ ਮੈਂ ਫਿਰ ਅੱਜ ਮੈਂ ਕਿਹਾ ਚਲੋ ਮੈਂ ਹੁਣ ਜਾ ਹੀ ਰਿਹਾ ਤਾਂ ਇੱਕ ਛੋਟੀ ਜਿਹੀ ਵੀਡੀਓ ਬਣਾ ਲੈਂਦਾ ਹਨਾ। ਤੇ ਤੁਹਾਨੂੰ ਰਸਤੇ 'ਚ ਵੀ ਥੋੜ੍ਹਾ ਥੋੜ੍ਹਾ ਕੁਝ ਨਾ ਕੁਝ ਮੈਂ ਜੇ ਕੋਈ ਜ਼ਰੂਰੀ ਗੱਲਬਾਤ ਹੋਈ ਜਿਹੜੀ ਤੁਹਾਡੇ ਲਈ ਕੰਮ ਆ ਸਕਦੀ ਹੋਈ, ਮੈਂ ਜ਼ਰੂਰ ਦੱਸੂਗਾ ਤੁਹਾਨੂੰ ਹਨਾ। ਆ ਇੱਥੇ ਛੋਟੀ ਚਰਚ ਹੈ ਜਿਹੜੀ ਤੁਹਾਨੂੰ ਮੈਂ ਵਿਖਾ ਰਿਹਾ ਸੀਗਾ। ਇੱਥੇ ਮੈਂ ਬਾਹਰ ਆ ਕੇ ਬੈਠਾ ਸੀਗਾ, ਮੈਂ ਕਿਹਾ ਚਲੋ ਇੱਥੇ ਵੇਟ ਕਰਦੇ ਹਾਂ ਵੀਰ ਦੀ। ਤੇ ਇੱਥੇ ਨਾਲ ਇੰਡੀਅਨ ਸ਼ੋਪ ਆ ਨਾਲ ਹੀ ਜਿੱਥੇ ਮੈਂ ਰਹਿ ਰਿਹਾ। ਤੇ ਬੜਾ ਵਧੀਆ ਮਾਹੌਲ ਆ ਪਿੰਡ ਦੇ ਵਿੱਚ, ਸਾਰੇ ਰਲ ਮਿਲ ਕੇ ਰਹਿੰਦੇ ਨੇ, ਕੋਈ ਇਸ਼ੂ ਨਹੀਂ ਹੈਗਾ ਉੱਦਾਂ ਦਾ ਨਾ। ਤੇ ਸਟੂਡੈਂਟਸ ਨੂੰ ਨਾ ਥੋੜ੍ਹਾ ਜਿਹਾ ਮੁਸ਼ਕਲਾਂ ਆਉਂਦੀਆਂ, ਜਿਵੇਂ ਮੈਂ ਵੀ ਸਟੂਡੈਂਟ ਆਇਆ ਕਿ ਕੰਮ ਕਾਰ ਦੀ ਕਈ ਵਾਰ ਪ੍ਰੋਬਲਮ ਆ ਜਾਂਦੀ ਆ ਨਾ, ਪਰ ਫਿਰ ਵੀ ਤੁਸੀਂ ਹੈ ਨਾ ਵੱਧ ਤੋਂ ਵੱਧ ਕੋਸ਼ਿਸ਼ ਇਹ ਕਰੋ ਜ਼ਿੰਦਗੀ ਦੇ ਵਿੱਚ। ਦੇਖੋ ਇਹ ਨਹੀਂ ਵੀ ਸਿਰਫ ਆਪਾਂ ਕਿਸੇ ਨੂੰ ਆਪਣੇ ਮਤਲਬ ਲਈ, ਪਰ ਪਿਆਰ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਜ਼ਿੰਦਗੀ 'ਚ, ਕਿਉਂਕਿ ਤੁਹਾਡਾ ਬਣਿਆ ਹੋਇਆ ਪਿਆਰ ਹੀ ਨਾ ਕੰਮ ਆਉਂਦਾ ਹੈ ਨਾ।
ਇਹ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਏਰੀਆ ਵਾ ਅਤੇ ਕਾਫੀ ਵਧੀਆ ਵਾ। ਆਹ ਪਾਰਕਿੰਗ ਹੈਗੀ ਆ ਇੱਥੇ, ਬਹੁਤ ਸੰਗਤ ਹੁੰਦੀ ਆ ਹਰ ਐਤਵਾਰ ਨੂੰ ਅਤੇ ਜ਼ਿਆਦਾਤਰ ਕਿਉਂਕਿ ਯੂਥ ਆ, ਮੁੰਡੇ ਆ, ਮਤਲਬ ਕੁੜੀਆਂ, ਨੌਜਵਾਨ, ਉਹ ਸਾਰੇ ਹੁੰਦੇ ਆ ਅਤੇ ਬੈਠ ਕੇ ਸੇਵਾ ਵੀ ਕਰਦੇ ਆ ਸਾਰੇ। ਬਹੁਤ ਸਾਰਾ ਵਧੀਆ ਪ੍ਰਬੰਧ ਸੰਭਾਲਿਆ ਹੋਇਆ ਮੁੰਡਿਆਂ ਨੇ। ਅਤੇ ਇਹ ਹੈਗਾ ਜੀ ਦਰਬਾਰ, ਬਾਹਰ ਬਾਬਾ ਦੀਪ ਸਿੰਘ ਜੀ ਅਤੇ ਜਸ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਲੱਗੀ ਹੋਈ ਹੈ। ਖੁੱਲ੍ਹਾ ਵਾ ਦਰਬਾਰ ਬਹੁਤ ਜ਼ਿਆਦਾ ਅਤੇ ਸੋਹਣਾ ਵਾ, ਮਤਲਬ ਕਾਫੀ ਸੰਗਤ ਬੈਠ ਜਾਂਦੀ ਹੈ। ਅਤੇ ਹੁਣ ਹਾਲੇ ਇਹ ਸ਼ੁਰੂ ਹੋਣਾ ਵਾ ਪ੍ਰੋਗਰਾਮ ਅੱਜ ਐਤਵਾਰ ਦਾ। ਮੈਂ ਮੋਰਨਿੰਗ ਟਾਈਮ ਦੀ ਵੀਡੀਓ ਤੁਹਾਨੂੰ ਵਿਖਾ ਰਿਹਾ ਸੀ। ਅਖੰਡ ਪਾਠ ਸਾਹਿਬ ਚੱਲ ਰਹੇ ਆ ਅਤੇ ਧਰਮਪ੍ਰੀਤ ਸਿੰਘ ਜੀ ਪਾਠ ਕਰ ਰਹੇ ਨੇ। ਇਹ ਵੀਰ ਆ ਦੇਖ ਲਓ ਸੇਵਾ ਕਰ ਰਹੇ ਨੇ। ਇੱਧਰ ਨਾਲ ਹੀ ਵਾਸ਼ਰੂਮ ਬਣੇ ਹੋਏ ਆ। ਅਤੇ ਇਹ ਮੋਰਨਿੰਗ ਟਾਈਮ ਸੀ। ਇਹ ਮੈਂ ਵੀਡੀਓ ਬਾਅਦ ਵਿੱਚ ਬਣਾਈ, ਮੈਂ ਤੁਹਾਨੂੰ ਵੈਸੇ ਪਹਿਲਾਂ ਵਿਖਾਉਣਾ ਸੀਗਾ। ਐਤਵਾਰ ਨੂੰ ਚਾਹ ਪਕੌੜਿਆਂ ਦੇ ਲੰਗਰ ਚੱਲਦੇ ਆ ਪਹਿਲਾਂ, ਨਾਸ਼ਤਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਵੇਰੇ ਸਵੇਰੇ ਵਾਲਾ, ਅਤੇ ਉਹ ਤੋਂ ਬਾਅਦ ਫਿਰ ਲੰਗਰ ਚੱਲਦਾ ਸਮਾਂ ਪਾ ਕੇ। ਉਹ ਬਾਬਾ ਜੀ ਆ ਗਏ ਸੀ। ਇਹ ਵੇਖੋ ਸਾਰੇ ਵੀਰ ਮਤਲਬ ਆਪ ਹੀ ਸੇਵਾ ਕਰਦੇ ਆ ਸਾਰੇ ਅਤੇ ਬੜੀ ਰੌਣਕ ਰਹਿੰਦੀ ਆ, ਬੜਾ ਮਨ ਲੱਗ ਜਾਂਦਾ ਜਾ ਕੇ ਗੁਰਦੁਆਰਾ ਸਾਹਿਬ। ਅਤੇ ਮੈਂ ਖੁਦ ਵੀ ਜਦੋਂ ਮੈਨੂੰ ਟਾਈਮ ਲੱਗਦਾ, ਮੈਨੂੰ ਹੁੰਦਾ ਮੈਂ ਜ਼ਰੂਰ ਜਾਵਾਂ ਹੀ। ਅਤੇ ਹੁਣ ਤਾਂ ਇੱਕੀ ਤਰੀਕ ਨੂੰ ਵੀ ਦੀਵਾਲੀ ਦਾ ਮਨਾ ਰਹੇ ਨੇ ਉੱਥੇ, ਹੈ ਨਾ, ਸੰਗਤ ਨੇ ਆਉਣਾ ਹੁੰਦਾ ਜਿਵੇਂ ਸਮੇਂ 'ਚੋਂ ਸਮਾਂ ਕੱਢ ਕੇ ਦੀਵਾਲੀ 'ਤੇ ਆਉਂਦੇ ਆ ਲੋਕ, ਅਤੇ ਉਸ ਹਿਸਾਬ ਨਾਲ ਮੈਨੂੰ ਵੀ ਕਹਿ ਰਹੇ ਸੀ ਬਾਬਾ ਜੀ ਵੀ ਆ ਜਿਓ ਟਾਈਮ ਕੱਢ ਕੇ ਅਤੇ ਨਾਲੇ ਕਥਾ ਵਿਚਾਰਾਂ ਕਰ ਲਵਾਂਗੇ। ਇਹ ਲੰਗਰ ਹਾਲ ਦੇਖੋ, ਇੱਥੇ ਅੰਦਰ ਫੋਟੋਜ਼ ਲਾਈਆਂ ਹੋਈਆਂ। ਇਹ ਕੀਰਤਨ ਹੋਇਆ, ਤੁਸੀਂ ਕੀਰਤਨ ਸੁਣ ਲਓ ਜ਼ਰੂਰ, ਹੈ ਨਾ।
ਪੂਰੀ ਹੋਈ ਕਰਾਮਾਤ ਆਪ, ਸਿਰਜਣਹਾਰੇ ਤਾਰਿਆ, ਸਿਰਜਣਹਾਰੇ ਤਾਰਿਆ, ਸਿਰਜਣਹਾਰੇ ਤਾਰਿਆ, ਸਿਰਜਣਹਾਰੇ ਤਾਰਿਆ। ਰਾਮਦਾਸ ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ, ਧੰਨ ਧੰਨ ਰਾਮਦਾਸ। ਸਿੱਖੀ ਉਤਰੈ ਸੰਗਤੀ ਪਾ, ਬ੍ਰਹਮ ਕਰਮ ਸੁਤਾਰਿਆ ਪਾਰ। ਅਟਲ ਥਾਂ ਤੋਲ ਤੂੰ ਤੇਰਾ, ਅੰਤ ਨ ਪਾਰਾਵਾਰਿਆ ਤੇਰਾ, ਅੰਤ ਨ ਪਾਰਾਵਾਰਿਆ। ਅਟਲ ਥਾਂ ਤੋਲ ਤੂੰ ਤੇਰਾ, ਅੰਤ ਨ ਪਾਰਾਵਾਰਿਆ ਤੇਰਾ, ਅੰਤ ਨ ਪਾਰਾਵਾਰਿਆ ਤੇਰਾ, ਅੰਤ ਨ ਪਾਰਾਵਾਰਿਆ, ਅੰਤ ਨ ਪਾਰਾਵਾਰਿਆ। ਧੰਨ ਧੰਨ ਰਾਮਦਾਸ, ਧੰਨ ਧੰਨ ਰਾਮਦਾਸ, ਜਿਨ ਸਿਰਿਆ ਤਿਨ ਸਵਾਰਿਆ, ਜਿਨ ਸਿਰਿਆ, ਜਿਨ ਸਿਰਿਆ ਤਿਨ ਸਵਾਰਿਆ। ਧੰਨ ਧੰਨ ਰਾਮਦਾਸ, ਧੰਨ ਧੰਨ ਰਾਮਦਾਸ।
ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਅਰ ਪਵਿੱਤਰ ਹਜ਼ੂਰੀ ਦਾ ਆਨੰਦ ਰਸ ਆਪ ਸਭ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਮੇਰੇ ਤੋਂ ਪਹਿਲਾਂ ਦੋ ਜਥਿਆਂ ਪਾਸੋਂ ਬੜਾ ਹੀ ਰਸ ਭਰਨਾ ਧੁਨਾ ਕੀਰਤਨ ਆਪ ਸਭ ਨੇ ਸ਼ਰਵਣ ਕੀਤਾ ਹੈ। ਦਸ ਪੰਦਰਾਂ ਕੁ ਮਿੰਟਾਂ ਦੇ ਵਿੱਚ ਸਮਾਪਤੀ ਕਰ ਦੇਵਾਂਗੇ ਕਿਉਂਕਿ ਸਮਾਂ ਕਾਫੀ ਹੋ ਗਿਆ ਹੈ। ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦੇ ਸੰਬੰਧ ਦੇ ਵਿੱਚ ਆਪ ਸਭ ਇਕੱਤਰ ਹੋ ਕਰਕੇ ਬੈਠੇ ਹੋ। ਗੁਰੂ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ, ਉਹ ਪੰਦਰਾਂ ਸੌ ਚੌਂਤੀ ਈਸਵੀ ਦੇ ਵਿੱਚ। ਮਿਹਨਤ ਜ਼ਿੰਦਗੀ ਦੇ ਵਿੱਚ ਹਰ ਇਨਸਾਨ ਕਰਦਾ ਹੈ, ਪਰ ਹਰ ਇਨਸਾਨ ਸਫਲਤਾ ਵੀ ਪ੍ਰਾਪਤ ਨਹੀਂ ਕਰਦਾ। ਉੱਥੇ ਕਮੀ ਕਿਤੇ ਰੱਬ ਦੇ ਵਿੱਚ ਨਹੀਂ ਹੁੰਦੀ। ਹਮੇਸ਼ਾ ਇਸ ਗੱਲ ਨੂੰ ਧਿਆਨ ਦੇ ਵਿੱਚ ਰੱਖਿਓ, ਕੀਰਤਨ ਕਥਾ ਸੁਣਨ ਦਾ ਅਰਥ ਹੁੰਦਾ ਹੈ ਉਹਦਾ ਸਾਡੇ ਜੀਵਨ ਦੇ ਨਾਲ ਕੀ ਸੰਬੰਧ ਹੈ। ਜੇ ਤੁਸੀਂ ਅੱਜ ਕਥਾ ਜਾਂ ਕੀਰਤਨ ਸੁਣ ਕੇ ਚੱਲੇ ਹੋ, ਤੁਹਾਨੂੰ ਕੀ ਪ੍ਰਾਪਤ ਹੋਵੇਗਾ ਇਸ ਤੋਂ, ਤੁਸੀਂ ਕੀ ਪ੍ਰਾਪਤ ਕਰਕੇ ਜਾਓਗੇ? ਤਾਂ ਡੈਡੀਕੇਸ਼ਨ ਦੀ ਭਾਵਨਾ ਜਿਹੜੀ ਮੈਂ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਤੋਂ ਲੈ ਰਿਹਾ, ਉਹ ਸਾਡੇ ਜੀਵਨ ਵਿੱਚ ਵੀ ਹੋਣੀ ਚਾਹੀਦੀ ਹੈ। ਪਰ ਅਸੀਂ ਅੱਜ ਦੇ ਜ਼ਮਾਨੇ ਦੇ ਹਾਂ ਤੇ ਅਸੀਂ ਅੱਜ ਦੇ ਜ਼ਮਾਨੇ ਦੇ ਅਨੁਸਾਰ ਆਪਣੇ ਆਪ ਨੂੰ ਉਹਨਾਂ ਤੋਂ ਵੱਖਰੇ ਰੱਖ ਲੈਂਦੇ ਹਾਂ। ਇੱਕ ਪ੍ਰਸ਼ਨ ਆਪਾਂ ਜੇ ਨਾਰਮਲ ਸਾਰੇ ਕਰਦੇ ਹਾਂ ਕਿ ਸਾਨੂੰ ਵੀ ਗੁਰੂ ਸਾਹਿਬਾਨ ਵਰਗਾ ਜੀਵਨ ਜਿਉਣਾ ਚਾਹੀਦਾ ਹੈ, ਤਾਂ ਆਪਾਂ ਵੀਰੋ ਕੀ ਕਹਿ ਦਿੰਦੇ ਹਾਂ ਭੈਣਾਂ ਕਿ ਨਹੀਂ ਜੀ, ਉਹ ਤੇ ਗੁਰੂ ਸਾਹਿਬਾਨ ਸੀ ਤਾਂ ਇਦਾਂ ਦਾ ਜੀਵਨ ਬਤੀਤ ਕਰਦੇ, ਅਸੀਂ ਨਹੀਂ ਕਰ ਸਕਦੇ ਕਿਉਂਕਿ ਅਸੀਂ ਤੇ ਇਨਸਾਨ ਹਾਂ। ਪਰ ਜੇ ਮੈਂ ਗਲਤ ਹੋਇਆ ਬਾਅਦ ਵਿੱਚ ਮੈਨੂੰ ਕਹਿ ਜਾਇਓ, ਮੈਂ ਮਾਫੀ ਮੰਗ ਲਵਾਂਗਾ। ਗੁਰੂ ਸਾਹਿਬਾਨ ਨੇ ਗੁਰਬਾਣੀ ਦੇ ਵਿੱਚ ਖੁਦ ਇਹ ਗੱਲ ਕਹੀ ਏ ਕਿ ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ।
ਪਾਤਸ਼ਾਹ ਕਹਿੰਦੇ ਹਰੀ ਦਾ ਜਨ ਬਿਲਕੁਲ ਇਦਾਂ ਦਾ ਚਾਹੀਦਾ ਹੈ ਜਿਸ ਤਰ੍ਹਾਂ ਦਾ ਹਰੀ ਆਪ ਹੈ, ਜਿਸ ਤਰ੍ਹਾਂ ਦਾ ਗੁਰੂ ਸਾਡਾ ਆਪ ਹੈ। ਗੁਰੂ ਪਾਤਸ਼ਾਹ ਨੇ ਕਿਤੇ ਨਹੀਂ ਕਿਹਾ ਕਿ ਅਸੀਂ ਉਹਨਾਂ ਵਰਗੇ ਨਹੀਂ ਬਣ ਸਕਦੇ ਜਾਂ ਉਹਨਾਂ ਵਰਗਾ ਜੀਵਨ ਨਹੀਂ ਬਤੀਤ ਹੋ ਸਕਦਾ। ਕਿਤੇ ਨਾ ਕਿਤੇ ਅਸੀਂ ਖੁਦ ਨਹੀਂ ਚਾਹੁੰਦੇ ਉਹਨਾਂ ਵਰਗੇ ਬਣਨਾ, ਕਿਉਂਕਿ ਸਾਡੇ ਵਿੱਚ ਉਹ ਸਮਰਪਿਤ ਭਾਵਨਾ, ਡੈਡੀਕੇਸ਼ਨ ਦੀ ਭਾਵਨਾ, ਇਮਾਨਦਾਰੀ, ਵਫਾਦਾਰੀ, ਭਰੋਸਾ, ਵਿਸ਼ਵਾਸ, ਇਹਨਾਂ ਦੀ ਕਮੀ ਹੈ ਤੇ ਅਸੀਂ ਉਹਨਾਂ ਦੇ ਫਿਰ ਬਣ ਨਹੀਂ ਪਾਉਂਦੇ। ਕਮੀ ਸਾਡੇ ਵਿੱਚ ਹੈ, ਨਾ ਕਿ ਗੁਰੂ ਸਾਹਿਬਾਨ ਇਹ ਗੱਲ ਕਹਿੰਦੇ ਨੇ ਕਿ ਅਸੀਂ ਉਹਨਾਂ ਵਰਗੇ ਨਹੀਂ ਹੋ ਸਕਦੇ। ਅਗਲੀ ਗੱਲ ਤੇ ਆਵਾਂ, ਜਦੋਂ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਨੇ ਇਹਨਾਂ ਦਾ ਮਹਾਨ ਇਹ ਜੀਵਨ ਵੇਖਿਆ ਕਿ ਇੰਨੇ ਸਮਰਪਿਤ ਨੇ। ਵੇਖੋ, ਇਸ ਗੱਲ ਨੂੰ ਯਾਦ ਰੱਖੋ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਅਰ ਪਵਿੱਤਰ ਹਜ਼ੂਰੀ ਦਾ ਆਨੰਦ ਰਸ ਆਪ ਸਭ ਬੜੇ ਹੀ ਪਿਆਰ ਸਤਿਕਾਰ ਦੇ ਨਾਲ ਮੇਰੇ ਤੋਂ ਪਹਿਲਾਂ ਦੋ ਜਥਿਆਂ ਪਾਸੋਂ ਬੜਾ ਹੀ ਰਸ ਭਰਨਾ ਘਿੰਨਾ ਕੀਰਤਨ ਆਪ ਸਭ ਨੇ ਸ਼ਰਵਣ ਕੀਤਾ ਹੈ। ਦਸ ਪੰਦਰਾਂ ਕੁ ਮਿੰਟਾਂ ਦੇ ਵਿੱਚ ਸਮਾਪਤੀ ਕਰ ਦੇਵਾਂਗੇ ਕਿਉਂਕਿ ਸਮਾਂ ਕਾਫੀ ਹੋ ਗਿਆ ਹੈ। ਵਿਚਾਰਾਂ ਆਰੰਭ ਕਰਨ ਤੋਂ ਪਹਿਲਾਂ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦੇ ਸੰਬੰਧ ਦੇ ਵਿੱਚ ਆਪ ਸਭ ਇਕੱਤਰ ਹੋ ਕਰਕੇ ਬੈਠੇ ਹੋ। ਗੁਰੂ ਪਾਤਸ਼ਾਹ ਜੀ ਦਾ ਜਿਹੜਾ ਪ੍ਰਕਾਸ਼ ਹੈ ਉਹ ਪੰਦਰਾਂ ਸੌ ਚੌਂਤੀ ਈਸਵੀ ਦੇ ਵਿੱਚ। ਲੋ ਜੀ, ਕਿਉਂਕਿ ਮੈਂ ਟੁੱਟਵਾਂ ਜਿਹਾ ਬਲੌਗ ਬਣਾ ਰਿਹਾ ਤੇ ਇੱਥੋਂ ਮੈਂ ਸਿੱਧਾ ਫਿਰ ਉੱਥੋਂ ਗੁਰਦੁਆਰਾ ਸਾਹਿਬ ਤੋਂ ਕਥਾ ਦੀ ਸਮਾਪਤੀ ਹੋਈ ਤੇ ਮੈਂ ਬੱਸ ਅੱਡੇ ਟਾਈਮ ਨਾਲ ਆਇਆ ਤੇ ਮੈਂ ਚਲੋ ਤੁਹਾਨੂੰ ਬੱਸ ਸਟੈਂਡ ਵਿਖਾ ਦਿੰਦੇ ਹਾਂ। ਕਾਫੀ ਵਧੀਆ ਖੁੱਲ੍ਹਾ ਡੁੱਲਾ ਜਿਹਾ ਇੱਥੇ ਤੇ ਬੈਠਣ ਨੂੰ ਸਾਰਾ ਕੁਝ ਹੈ ਤੇ ਬੱਸ ਦਾ ਪਤਾ ਲੱਗ ਜਾਂਦਾ, ਨੰਬਰਿੰਗ ਆ ਜਾਂਦੀ ਹੈ ਇੱਥੇ। ਤੇ ਇੱਥੇ ਪਹਿਲਾਂ ਮੈਂ ਵੀਰਾਂ ਨੂੰ ਪੁੱਛਿਆ, ਮੈਂ ਮੈਂ ਵੀਡੀਓ ਬਣਾ ਲਵਾਂ, ਤੇ ਵੀਰ ਵੇਖ ਰਿਹਾ ਪਿੱਛੇ, ਮੈਂ ਕਿਹਾ ਵੀ ਥੋੜ੍ਹੀ ਜਿਹੀ ਕੈਚ ਕਰ ਲਈਏ ਹੈ ਨਾ ਵੀਡੀਓ ਇੱਥੇ। ਆ ਵੀਰ ਨਾਲ ਮੈਂ ਗੱਲਾਂ ਬਾਤਾਂ ਹੀ ਕਰਦਾ ਪਿਆ ਸੀ ਥੋੜ੍ਹੀਆਂ ਜਿਹੀਆਂ ਤੇ ਨਾਲ ਬੈਠ ਗਿਆ। ਤੇ ਬੱਸ ਦਾ ਸਫ਼ਰ ਵੀ ਬੜਾ ਵਧੀਆ, ਕਿਉਂਕਿ ਆਪਣੀ ਤਰ੍ਹਾਂ ਨਹੀਂ ਨਾ, ਬੱਸਾਂ ਬੜੀਆਂ ਸੋਹਣੀਆਂ ਤੇ ਪਤਾ ਹੀ ਨਹੀਂ ਲੱਗਦਾ ਸੜਕਾਂ ਛੁੜਕਾਂ 'ਤੇ, ਇੱਦਾਂ ਹੀ ਲੱਗਦਾ ਗੱਡੀ ਦਾ ਸਫ਼ਰ ਕਰ ਰਹੇ ਹਾਂ। ਤੇ ਠੀਕ ਹੈ ਜੀ, ਆਸ ਕਰਦਾ ਕਿ ਤੁਸੀਂ ਇਸ ਛੋਟੇ ਜਿਹੇ ਬਲੌਗ ਨੂੰ ਇੰਜੋਏ ਕੀਤਾ ਹੋਊਗਾ, ਨਾਲੇ ਪਾਤਸ਼ਾਹ ਦੀ ਬਾਣੀ ਸੁਣੀ ਹੋਊਗੀ। ਸੋ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਵਿੱਚ ਇਸੇ ਹੀ ਤਰ੍ਹਾਂ ਕੁਝ ਗੱਲਾਂ ਬਾਤਾਂ ਲੈ ਕੇ।